ਸਭ ਤੋਂ ਅਖੀਰਲਾ ਘੇਰਾ ਸ਼੍ਰੀ ਅਨੰਦਪੁਰ ਸਾਹਿਬ ਦਾ, ਇਹ ਸਾਰੇ ਸੁਣਨੇ, ਜੇਠ ਦੇ ਮਹੀਨੇ 'ਚ ਸ਼ੁਰੂ ਹੋਇਆ ਤੇ ਛੇ ਪੋਹ ਤੱਕ ਘੇਰਾ ਪਿਆ ਹੈ। ਇਹਨੂੰ ਇਉਂ ਕਹਿ ਲਓ ਕਿ ਉਸ ਵਿੱਚ ਪਹਾੜੀ ਰਾਜੇ ਸਨ, ਉਸ ਵਿੱਚ ਜਿਹੜਾ ਵਜੀਦ ਖਾਂ ਦਾ ਜ਼ਿਕਰ ਹੁੰਦਾ ਹੈ, ਕਿੰਨੇ ਮਹੀਨੇ ਘੇਰਾ ਪਾਈ ਰੱਖਿਆ ਹੈ। ਪਾਣੀ ਬੰਦ ਕਰ ਦਿੱਤਾ ਗਿਆ ਸ਼੍ਰੀ ਅਨੰਦਪੁਰ ਸਾਹਿਬ ਦਾ। ਇੱਥੋਂ ਤੱਕ ਗੁਰੂ ਕੀਆਂ ਸਾਖੀਆਂ 'ਚ ਲਿਖਿਆ ਹੈ ਕਿ ਇਹੋ ਜਿਹਾ ਸਮਾਂ ਆ ਗਿਆ, ਕੱਚੇ ਛੋਲੇ ਇੱਕ ਇੱਕ ਮੁੱਠੀ ਖਾ ਕੇ ਸਿੱਖ ਗੁਜ਼ਾਰਾ ਕਰਦੇ ਰਹੇ। ਸ਼ਰੀਰਾਂ ਦਾ ਮਾਸ ਜਿਹੜਾ ਉਹ ਝੜਨ ਲੱਗ ਪਿਆ। ਬਿਮਾਰੀ, ਭੁੱਖ ਤੇ ਦੁੱਖ ਪੈ ਗਿਆ। ਸਤਿਗੁਰਾਂ ਦੇ ਕੀਮਤੀ ਹਾਥੀ, ਪ੍ਰਸਾਦੀ ਹਾਥੀ ਭੁੱਖ ਨਾਲ ਤੜਪ ਤੜਪ ਕੇ ਮਰ ਗਿਆ। ਕੀਮਤੀ ਘੋੜਿਆਂ ਦੀ ਮੌਤ ਹੋ ਗਈ। ਘੇਰਾ ਲੰਮਾ ਹੋ ਗਿਆ। ਪਹਿਲੀ ਘਟਨਾ ਵਾਪਰੀ ਜਦੋਂ ਗਊ ਦੀ ਆਟੇ ਦੀ ਗਊ ਬਣਾਈ ਤੇ ਜਨੇਊ ਦੀ ਸਹੁੰ ਚੁੱਕੀ। ਮੈਂ ਸੱਚੀ ਕਹਿਣਾ ਕਹਿਣਾ ਲੋਕ ਕਿੰਨੇ ਅਹਿਸਾਨ ਫਰਮੋਸ਼ ਨੇ, ਜਿਸ ਜਨੇਊ ਦੀ ਸਹੁੰ ਚੁੱਕਦੇ ਪਏ ਨੇ ਤੁਸੀਂ ਅਨੰਦਪੁਰ ਛੱਡ ਦਿਓ, ਉਸ ਦੇ ਬਾਪੂ ਨੇ ਤਾਂ ਜਨੇਊ ਦੀ ਖਾਤਰ ਆਪਣਾ ਆਪ ਵਾਰ ਦਿੱਤਾ ਹੈ। ਆਟੇ ਦੀ ਗਊ, ਜਨੇਊ। ਮਹਾਰਾਜ ਜੀ ਨੇ ਕਿਹਾ ਇਹ ਝੂਠ ਬੋਲਦੇ ਆ, ਇਹ ਚ ਕੋਈ ਸ਼ੱਕ ਨਹੀਂ ਜੀ। ਸਿੱਖਾਂ ਨੇ ਕਿਹਾ ਮਹਾਰਾਜ ਭਰੋਸਾ ਕਰੀਏ, ਸਮਾਂ ਹੋ ਜਾਇਆ। ਮਹਾਰਾਜ ਨੇ ਕਿਹਾ ਕੋਈ ਦਿਨ ਹੋਰ ਕਰ ਲਓ। ਅੱਠ ਦਿਨਾਂ ਤੱਕ ਕਿਹਾ ਮਹਾਰਾਜ ਜੀ ਨੇ। ਇਹ ਪੱਖ ਸਾਨੂੰ ਜ਼ਰੂਰ ਦੱਸਣਾ ਚਾਹੀਦਾ। ਇਹ ਵੀ ਇਤਿਹਾਸ ਸਿਰਜ ਜਾਂਦਾ ਵੀ ਗੁਰੂ ਦੇ ਬਚਨ 'ਚ ਸੁੱਖ ਹੈ। ਪਰ ਜਦੋਂ ਕਿਹਾ ਜੀ ਮਹਾਰਾਜ ਭਰੋਸਾ ਕਰੀਏ ਨਾ ਤੇ ਤੇ ਮਹਾਰਾਜ ਜੀ ਨੇ ਉਸ ਵਕਤ ਜਿਹੜੇ ਪਸ਼ੂਆਂ ਦੇ ਹੱਡ ਸਨ, ਟੁੱਟੇ ਹੋਏ ਬਰਤਨ ਸਨ, ਹੱਡੀਆਂ ਸਨ ਜਾਂ ਟੁੱਟਿਆ ਹੋਇਆ ਸਮਾਨ ਸੀ, ਕੱਪੜੇ ਸਨ, ਉਹਨਾਂ ਨੂੰ ਗੱਡਿਆਂ ਤੇ ਲੱਦ ਕੇ ਉੱਤੇ ਦੁਸ਼ਾਲੇ ਪਾ ਕੇ ਜੋ ਤੋਰਿਆ, ਰਸਤੇ ਵਿੱਚ ਜਾਂਦਿਆਂ ਨਾ ਹਮਲਾ ਕਰ ਦਿੱਤਾ। ਮਹਾਰਾਜ ਜੀ ਨੇ ਕਿਹਾ ਅਸਲੀਅਤ ਸਾਹਮਣੇ ਆ ਗਈ। ਹੁਣ ਇਸ ਤੋਂ ਅਗਲੀ ਬੇਨਤੀ, ਫਿਰ ਕਦੋਂ ਛੱਡਿਆ? ਫਿਰ ਗੁਰੂ ਕੀਆਂ ਸਾਖੀਆਂ ਚ ਹੈ ਜੀ ਕਿ ਔਰੰਗਜ਼ੇਬ ਨੇ।